ਇੱਕ ਬੁੱਢੀ ਮਾਈ ਜੋ ਰਾਤ ਨੂੰ ਖੇਤ ਦੀ ਰਖਾ ਲਈ ਤੇ ਬੈਠੀ ਸੀ ਖਰਬੂਜ਼ੇ ਸੰ ਕੋਈ ਤੋੜਨਾ ਲੈ ਜਾਏ ਫਲ ਤਾਂ ਵਿਚਾਰੀ ਰਾਤ ਨੂੰ ਰਖਵਾਲੀ ਕਰਦੀ ਸੀ ਉਹ ਭੱਜੀ ਹੋਈ ਆਈ ਉਹਨੂੰ ਖਿਆਲ ਆਇਆ ਇਸ ਅੰਨੇ ਖੂਜ ਕੋਈ गिर ਗਿਆ ਹੈ ਰਸਾ ਪਾ ਕੇ ਉਹਨੇ ਸੁਗਰਾਤ ਨੂੰ ਕਢਿਆ ਧੰਨਵਾਦ ਕੀਤਾ ਸੁਗਰਾਤ ਨੇ ਔਰ ਆਖਿਆ ਮਾਈ ਤੇਰਾ ਬਹੁਤ ਬਹੁਤ ਧੰਨਵਾਦ ਮੈਂ ਜੋਛੀਆਂ तू मेरे तक परोपकार किया बदले तेरी कुछ सेवा करना चाहना तू मेरे को कल आवी मैं तेरा हाथ देखा तो ते मैं तेरा भविष्य दसागा मैं जोशी हाँ नजोमी हाँ की कुछ तेरे न अगे होगा मैं सब कुछ दस देंगे तू आ मेरे को तो माई कह लगी ए मेरे बच्चे मेरी उड़ीक ना करी मैं नहीं आवाना है ਸ਼ੁਕਰਾਜ ਕਹਿੰਦਾ ਮੇਰੇ ਕੋਲ ਤੇ ਲਾਈਨ ਲੱਗੇ ਰਹਿੰਦੀ ਇਹ ਲੋਕੀ ਪਹਿਲੇ ਵਕਤ ਮੰਗਦੇ ਨੇ بڑے بڑے ਉਲਮਾ بڑے بڑے ਬਾਦਸ਼ਾਹ ਹੁਕਮਰਾਨ ਵੀ ਮੇਰੇ ਕੋਲ ਆਪਣਾ ਹੱਥ ਦਿਖਾਉਂਦੇ ਨੇ ਉਹਦੇ ਅਸਰ ਅਜੇ ਵੀ ਮੌਜੂਦ ਹੈ ਮੈਂ ਅਰਜ਼ ਕਰਨਾ ਜਦੋਂ ਭਾਰਤ ਦੇ ਵਿੱਚ ਇਲੈਕਸ਼ਨ ਹੁੰਦੇ ਨੇ ਨਾ ਤੇ ਜਿਹਨੇ ਕੈਂਡੀਡੇਟ ਖੜੇ ਹੁੰਦੇ ਨੇ ਨਾ ਜੋਤਸ਼ੀਆਂ ਦੇ ਚੱਕਰ ਇਹ ਪੈਂਦੇ ਨੇ ਕਦੋਂ ਫਾਰਮ ਦਾਖਲ ਕਰੀਏ ਜਿੱਦ ਜਾਵਾਗੇ ਕਿ ਨਹੀਂ ਜਾਵਾਂਗੇ ਉਹ ਸਿੰਧ ਵੀ ਜਾਂਦੇ ਨੇ ਸਿੰਘ ਕਈ ਸਾਧੂਆਂ ਦੇ ਪੈਰ ਵੀ ਸਿਰ ਤੇ ਰੱਖਵਾਉਂਦੇ ਨੇ ਵੀ ਕਿਸੇ ਤਰੀਕੇ ਨਾਲ ਜਿੱਤ ਹੋਵੇ ਸਕੇ ਇਹ ਵੀ ਮੈਨੇਜ ਕਰਦੇ ਆ ਜੋਤਸੀਆਂ ਦੇ ਚੱਕਰਾਂ 'ਚ ਪੈ ਰਹੇ ਨੇ ਸਾਰੇ ਪਰ ਇਹ ਦੇਸ਼ ਨੂੰ ਚਲਾਣਗੇ ਇਹ ਲੋਕ ਦੇਸ਼ ਨੂੰ ਚਲਾਣਗੇ ਜਿਹਨੂੰ ਆਪਣੀ ਜ਼ਿੰਦਗੀ ਚਲਾਣ ਦੀ ਜਾਚ ਨਹੀਂ ਆਉਂਦੀ ਅਜੇ ਆਪਣਾ ਜੀਵਨ ਚਲਾਣ ਦੀ ਜਾਚ ਨਹੀਂ ਆਉਂਦੀ ਪਏ ਨੇ ਜੋਤਸੀਆਂ ਦੇ ਚੱਕਰਾਂ 'ਚ ਔਰ ਇਹ ਸਹੀ ਮੈਂ ਦੱਸਦਾ ਆਪਣੇ بڑے بڑے ਮੁਦੱਬਰ بڑے بڑے ਸਿਆਣੇ ਤਾੰਤ੍ਰਿਕ ਲੋਕਾਂ ਦੇ ਚੱਕਰ 'ਚ ਪੈ ਰਹੇ ਨੇ ਜੋਤਸੀਆਂ ਦੇ ਚੱਕਰ 'ਚ ਪੈ ਰਹੇ ਨੇ ਖੈਰ ਉਹ ਮੰਗ ਕਹਿਣ ਲੱਗੀ ਲੱਗਦਾ ਬਹੁਤ ਸਿਆਣੀ ਸੀ ਬਈ ਮੇਰੀ ਉਡੀਕ ਨਾ ਕਰੀ ਮੈਂ ਨਹੀਂ ਆਣਾ ਭਈ ਮੇਰੇ ਕੋਲ ਤੇ بڑے بڑے ਹਕਮਰਾਨ ਆਉਂਦੇ ਨੇ ਉਲਮਾ ਆਉਂਦੇ ਨੇ ਸਿਆਣੇ ਆਉਂਦੇ ਨੇ ਧਰਵਾਣ ਆਉਂਦੇ ਨੇ ਗੁਣਵਾਣ ਆਉਂਦੇ ਨੇ ਮੈਂ ਉਹਨਾਂ ਦਾ ਭਵਿਸ਼ ਦੱਸਣਾ ਤੇ ਤੂੰ ਮੇਰੇ ਕੋਲ ਨਹੀਂ ਆਣਾ ਚਾਹਦੀ ਕਿ ਕਿਉਂ ਆਖਰਕਾਰ ਨੇ ਕੀ ਹੈ ਉਹ ਬੁੰਢੀ ਮੰਗ ਕਹਿਣ ਲੱਗੀ beta ਗੱਲ ਹੈ ਤੈਨੂੰ ਤੇ ਇਤਨਾ ਵੀ ਨਹੀਂ ਪਤਾ ਕਿ ਅੱਜ ਮੈਂ ਖੋਜ ਗਿਰ ਜਾਣਾ ਹੈ ਰਾਤ ਨੂੰ ਤੇ ਮੇਰਾ ਕੀ ਖਾਕ ਦੱਸੇਗਾ ਮੈਂ ਕਦੋਂ ਖੋਜ ਕਰਨਾ ਹੈ ਮੇਰੇ ਬਾਰੇ ਕੀ ਖਾਕ ਦੱਸੇਗਾ ਕਦੇ ਘਰ ਆ ਕੇ ਸੁਕਰਾਟ ਨੇ ਸਾਰੀਆਂ ਜੋਤਿਸ਼ ਦੀਆਂ ਕਿਤਾਬਾਂ ਫਾੜ ਦਿੱਤੀਆਂ ਜਲਾ ਦਿੱਤੀਆਂ ਇਤਨੀ ਜੰਗਲ ਕਹਿੰਦਾ ਲੈ ਦੁਨੀਆ ਦਾ ਦਸਦਾ ਫਿਰਦਾ ਮੈਂ ਕੱਲ ਕੀ ਹੋਣਾ ਤੇ ਆਪਣਾ ਮੈਨੂੰ ਕੱਖ ਨਹੀਂ ਪਤਾ ਕਿ ਮੈਂ ਖੋਜ ਕਰਨਾ ਹੈ ਇਹ 100% ਝੂਠ ਹੈ ਜੋ ਕੋ ਜੋਤਸ਼ੀ ਤੁਹਾਨੂੰ ਕਹਿੰਦੇ ਨੇ ਮਨੋਵਿਗਿਆਨਕ ਨੁਕਤੇ ਉਹਨਾਂ ਤੋਂ ਢੀ ਬੋਲੇ ਪੰਦਾ ਲਾਭ ਉਠਾਉਣੇ ਇਸ ਚੱਕਰ 'ਚ ਕਦੀ ਨਾ ਪੈਣਾ ਸਤਿਗੁਰ ਦੀ ਬਾਣੀ ਦਾ ਫੈਸਲਾ ਵੀ ਉਹ ਪੁੱਛਣਾ ਮਸਲਤ ਧਰੇ ਜੋ ਕੁਝ ਕਰੇ ਸੋ ਆਪੇ ਕਰੇ ਕੱਲ ਕੀ ਹੋਣਾ ਹੈ ਪ੍ਰਭੂ ਨੂੰ ਪਤਾ ਕਿਸੇ ਨੂੰ ਨਹੀਂ ਪਤਾ ਵੀ ਉਹ ਪੁੱਛਣਾ ਮਸਲਤ ਧਰੇ ਜੋ ਕੁਝ ਕਰੇ ਸੋ ਆਪੇ ਕਰੇ ਕਿਉਂਕਿ ਕਿਸੇ ਕੋਲ ਪੁੱਛਦਾ ਨਹੀਂ ਕਿਸੇ ਨੂੰ ਦੱਸਦਾ ਨਹੀਂ ਤਾਂ ਕੁਝ ਨਹੀਂ ਪਤਾ ਕੱਲ ਸੜੇ ਨਾਲ ਕੀ ਹੋਣਾ ਹੈ ਪਰਸੋਂ ਸੜੇ ਨਾਲ ਕੀ ਹੋਣਾ ਹੈ ਅਕਾਲ ਪੁਰਖ ਨੂੰ ਪਤਾ ਹੈ ਤੇ ਜਦ ਉਸ ਨੂੰ ਸਭ ਕੁਝ ਪਤਾ ਹੈ ਤੇ ਉਹਦੇ ਨਾਲ ਜੁੜੋ ਕੱਲ ਮੁਕਾਓ ਜੰਝੜ ਸਾਰੇ ਖਤਮ ਕਰੋ ਕਿਉਂ ਇਹ ਨਿਕੰਮੇ ਚੱਕਰਾਂ ਵਿੱਚ ਪਾਓ ਗੁਰਨਾਣੀ ਗੁਰਗੋਬਿੰਦ ਸਿੰਘ ਜੀ ਨੇ ਸਾਨੂੰ ਇਸ ਚੱਕਰੇ ਵਿੱਚ ਨਹੀਂ ਪਾਇਆ ਔਰ ਭਾਈ ਗੁਰਦਾਸ ਜੀ ਨੇ ਇਸ ਦੇ ਤੇ ਬਹੁਤ ਕੁਝ ਲਿਖਿਆ ਇਸ ਵਕਤ ਮੇਰਾ ਜੋ ਹੈ ਇਸ ਸਬਜੈਕਟ ਨੂੰ ਮੈਂ ਇਸ ਨੂੰ ਚਲਾਣਾ ਸੀ ਭਾਈ ਗੁਰਦਾਸ ਨੇ ਇਸ ਦੇ ਉੱਤੇ ਬਹੁਤ ਕੁਝ ਲਿਖਿਆ ਹੈ ਖੈਰ ਮੁਖਤਸਰ ਜੋ ਹੈ ਮੈਂ ਇਸ ਕਰਾਂ ਭਿਰਗੂ ਇਸ ਤਰ੍ਹਾਂ ਦਾ ਜੋਤਸ਼ੀ ਨਹੀਂ ਸੀ ਉਹਨੇ ਗ੍ਰਹਿ ਨੇ ਖਤਰਾਂ ਦੀ ਚਾਲ ਦਾ ਅਧਿਐਨ ਕੀਤਾ ਔਰ ਇਸ ਦੇ ਨਾਲ ਪ੍ਰਾਕਿਰਤਿਕ ਮੰਡਲ ਦੇ ਕਬਰੀਲੇ ਕੀ ਆਉਂਦੀ ਇਸ ਗੰਗ ਦੀ ਖੋਜ ਕਰਦਾ ਰਹਿਣ ਕਹ ਲੋ ਸੈਂਟਿਸਟ ਸੀ ਇਹ ਕਹ ਗਿਆ ਵਿਗਿਆਨਕ ਸੀ ਧਾਰਮਿਕ ਵੀ ਸੀ ਪਰ ਸੈਂਟਿਸਟ ਵੀ ਸੀ ਅਕਸਰ ਸੈਂਟਿਸਟ ਧਾਰਮਿਕ ਨਹੀਂ ਹੁੰਦੇ ਅਕਸਰ ਵਿਗਿਆਨਕ ਗਿਆਨੀ ਨਹੀਂ ਹੁੰਦੇ ਪਰ ਇਹ ਦੇ ਕੋਲ ਦੋਵੇਂ ਗੱਲ ਸਨ ਇਹ ਰੱਬ ਦਾ ਚਿੰਤਨ ਕਰਨ ਵਾਲਾ ਵੀ ਸੀ ਤੇ ਸੰਸਾਰ ਦਾ ਅਧਿਐਨ ਕਰਨ ਵਾਲਾ ਵੀ ਸੀ ਇਹਨੇ ਇੱਕ ਗਲ ਦਾਵੇ ਨਾਲ ਕਹੇ ਕਿ ਜਪਦਿਆਂ ਜਪਦਿਆਂ ਪ੍ਰਮਾਤਮਾ ਦਾ ਨਾਮ अगर किसी का मन बदल गया जपद जपद तो उसका तन भी बदलेगा मन का प्रभाव तन दे पेगा देख रहे हैं जब क्रोध होने क्रोध हो दे भाव कुछ होर हो जाए मन ईरखा हो अखा कुछ होर हो जा मन दंकार हो चेहरा कुछ होर हो जा मन द प्रेम हो चेहरा कुछ होर होता है कई दफा जबान हाँ कर रही होगी अखा ना कर रही हो दिस पी ये गलत कह रहा कई दफा जबान जीडी है वह ना पी करती है अखद ठीक कबू झूठ बोलने की समरथा नहीं अख सचाई बयान कर दी जबान झूठ बोल सकती है हिरदे के हाव भाव अखा प्रगट हो जाते हैं कई दफा जब बंदा जबान कै मित्रा तेनों मिलकर बड़ी खुशी हुई अखा ही दसदिया पे कंबक कितों मिल गया रस्ते जरूरी काम जा रहे थे ये कितों टकर गया। ਅਕਾਂ ਦੇ ਇੰਕੈਨੀਆਂ ਚਿਹਰਾ ਦੇ ਨਹੀਂ ਕਹਿੰਦਾ ਪਿਆ ਤੁਲਸੀ ਕਹਿੰਨੇ ਆਵਤ ਹੀ ਹਰ ਸ਼ੇ ਨਹੀਂ ਅਰ ਨੈਣ ਨਹੀਂ ਸਨੇ ਤੁਲਸੀ ਤਾਹ ਨਾ ਜਾਏਗੇ ਜੋ ਕੰਚਨ ਵਰਸੇ ਨੇ ਕਹਿੰਦਾ ਤੈਨੂੰ ਦੇਖਨੇ ਆ ਜੀ ਅੱਖਾਂ ਵਿੱਚ ਪਿਆਰ ਨਹੀਂ ਜਾ ਗਿਆ ਚਿਹਰੇ ਤੇ ਮੁਸਕਰਾਟ ਨਹੀਂ ਆਈ ੁੱਲ ਕੇ ਵੀ ਨਾ ਜਾਈ ਉੱਥੇ ਭਾਵੇਂ ਸੋਨੇ ਦੀ ਬਾਰਿਸ਼ ਪਈ ਹੁੰਦੀ ਹੋਵੇ ਭਾਵੇਂ ਹੀਰੇ ਮੋਤੀ ਵਰਸਦੇ ਹੋਣ ਆਵਤ ਹੀ ਹਰ ਸ਼ੇ ਨਹੀਂ ਆਰੇ ਨੈਨਨ ਨਹੀਂ ਸਨੇ ਤੁਲਸੀ ਤਾਹ ਨਾ ਜਾਈਏ ਜੋ ਕੰਚਨ ਵਰਸੇ ਨੇ ਮਨ ਦੇ ਹਾਅ ਭਾਅ ਲਾਜ਼ਮੀ ਚਿਹਰੇ ਤੇ ਪ੍ਰਗਟ ਹੁੰਦੇ ਨੇ ਤਾਂ ਬਿਰਗੂ ਨੇ ਕਹਿ ਦਿੱਤਾ ਜਦ ਮਨ ਦੀ ਦੁਨੀਆ ਬਦਲ ਜਾਂਦੀ ਏ ਵਿਚਾਰਾਂ ਦੀ ਦੁਨੀਆ ਬਦਲ ਜਾਂਦੀ ਏ ਪਰਮਾਤਮਾ ਦਾ ਨਾਮ ਜਪ ਜਪ ਕੇ ਤਾਂ ਮਨ ਦੇ ਬਦਲਦੇ ਆ ਤਨ ਵੀ ਬਦਲ ਜਾਂਦਾ ਹੈ ਵਿਚਾਰਾਂ ਦੀ ਦੁਨੀਆ ਦੇ ਬਦਲਦੇ ਆ ਸ਼ਰੀਰ ਵੀ ਬਦਲ ਜਾਂਦਾ ਹੈ ਔਰ ਹੱਥਾਂ ਵਿੱਚ ਬਣ ਜਾਂਦਾ ਹੈ ਪਦਮ ਪੈਰਾਂ ਵਿੱਚ ਬਣ ਜਾਂਦੇ ਨੇ ਪਦਮ ਤੇ ਹੁਣ ਮੈਂ ਕੁਝ ਇਤਿਹਾਸਿਕ ਨੁਕਤੇ ਵੀ ਤੁਹਾਡੇ ਸਾਹਮਣੇ ਰੱਖਾਂ ਕੰਨ ਪਦਮ ਸੀ ਹਨੂ ਗੁਰੂ ਅਮਰਦਾਸ ਜੀ ਮਹਾਰਾਜ ਦੇ ਸਜੇ ਪੈਰ ਦੇ ਸਜੇ ਚਰਨ ਦੇ ਚ ਪਦਮ ਸੀ ਗੁਰਨਾਮਿਕ ਦੇਵ ਜੀ ਮਹਾਰਾਜ ਦੇ ਸਜੇ ਹੱਥ ਪਦਮ ਸੀ ਸ੍ਰੀ ਕ੍ਰਿਸ਼ਨ ਦੇ ਖੱਬੇ ਪੈਰ ਦੇ ਭਾਈ ਗੁਰਦਾਸ ਇਸ ਦੀ ਵਕਾਲਤ ਕਰਦੇ ਨੇ ਜਾਇ ਸੁਤਾ ਪਰਭਾਸ ਵਿੱਚ ਗੋਡੇ ਉੱਪਰ ਪੈਰ ਪਸਾਰੇ ਚਰਨ ਕਮਲ ਵਿੱਚ পদ্ਮ ਹੈ ਝਿਲਮੇ ਬਿਲਜਮਕੇ ਵਾਂਗੋਂ ਤਾਰੇ ਭਾਈ ਗੁਰਦਾਸ ਇੱਕ ਸ਼ਿਕਾਰੀ ਆਇਆ ਸੰਧਿਆ ਦਾ ਵਕਤ ਤੇ ਬੜੇ ਉਦਾਸ ਸਨ ਕ੍ਰਿਸ਼ਨ ਕਿਉਂਕਿ ਕੁੱਲ ਸਾਰੀ ਮਾਰੀ ਜਾ ਚੁੱਕੀ ਸੀ ਯਾਦਵਾਂ ਦੀ ਕੁੱਲ ਸਾਰੀ ਖਤਮ ਹੋ ਗਈ ਸੀ ਮਹਾਭਾਰਤ ਦੀ ਜੰਗ ਤੋਂ ਬਾਅਦ ਰਾਜੇ ਕਰ ਸਭ ਮਾਰੇ ਜਾ ਚੁਕੇ ਸਭ ਖਤਮ ਹੋ ਗਏ ਤੇ ਪ੍ਰਭਾਸ ਨਾਮ ਦਾ ਤੀਰਤ ਸੋਮਨਾਥ ਮੰਦਿਰ ਦੇ ਕੋਲ ਹੈ ਗੁਜਰਾਤ ਕਾਚੀਆਵਾਰ ਦੇ ਔਰ ਬਕਾਇਦਾ ਉਸ ਤਰ੍ਹਾਂ ਦੀ ਮੂਰਤੀ ਬਣਾਈ ਨੇ ਸ਼ਿਕਾਰੀ ਦਿਖਾਇਆ ਹੈ ਉਹ ਤੀਰ ਕਮਾਨ ਮਾਰ ਰਿਹਾ ਹੈ ਕਿ ਕ੍ਰਿਸ਼ਨ ਦੇ ਚਰਨਾਂ 'ਚ ਲੱਗੇ ਨੇ ਇਹ ਪ੍ਰਵਾਸ ਇੱਕ ਤੀਰ ਹੈ ਸਮੁੰਦਰ ਦੇ ਕੰਢੇ ਦਾਸ ਨੇ ਦੇਖਿਆ ਸੋਮਨਾਥ ਮੰਦਿਰ ਦੇ ਬਿਲਕੁਲ ਨੇੜੇ ਗੁਜਰਾਤ ਦੇ ਜਾਏ ਸੁਤਾ ਪ੍ਰਵਾਸ ਵਿੱਚ ਕਿਉਂਕਿ ਇਹ ਦਵਾਰਕਾ ਦੇ ਰਾਜਾ ਸੰਦਵਾਰਕਾ ਥੋੜੀ ਜਿਹੀ ਦੂਰੀ ਤੇ ਆਪਾਂ ਜਾਏ ਸੁਤਾ ਪ੍ਰਵਾਸ ਵਿੱਚ गोडे ऊपर पैर पसारे चरण कमले च पद्म है झिलमिल झमके वांगो तारे बटक आया बालदा मृगे जान बाण लै मारे ओ जेड़ा पद्म से ओ अंधेरे ऋषि क्योंकि संध्या हो चुकी थी एक शिकारी ने समझा हिरन दी अख है उने खिंच के बाण मारया सीने च लगया कृष्ण ने इसै तौर उना दा अंत होया इसै तौर ਇਹ ਲੋਕਰੀਏ ਬੱਦਕ ਨੂੰ ਗਲਵਖੜੀ ਚਲਾਇਆ ਆਖੇ ਕੋਈ ਨਹੀਂ ਅਸੀਂ ਇਸੇ ਤਰੀਕੇ ਨਾਲ ਜਾਣਾ ਸੀ ਤੇਰਾ ਕੋਈ ਕਸੂਰ ਨਹੀਂ ਤੂੰ ਰੋ ਨਾ ਉਹ ਰੋ ਹੀ ਜਾ ਰਿਹਾ ਸੀ ਗੱਲ ਵਿਚ ਲੀਤਾ ਕ੍ਰਿਸ਼ਨ ਜੀ ਆਗਣ ਕੀਤੇ ਹਰਨਾ ਚਿਤਾਰੇ ਭਾਈ ਗੁਰਦਾਸ ਜੀ ਨੇ ਅਸਲੇ ਕੇ ਮੁਖਤਸਰ ਮਹਿਰਸ ਕਰਾ ਆਖਿਆ ਨਹੀਂ ਸਾਡੇ ਜਾਣ ਦਾ ਇਹੀ ਕਾਰਨ ਬਣਨਾ ਸੀ ਇਹੀ ਕੁਛ ਆਉਣਾ ਸੀ ਤੇਰੇ ਹੱਥੋਂ ਆਉਣਾ ਸੀ ਤੂੰ ਰੋ ਨਾ ਐਸਾ ਹੀ ਆਉਣਾ ਸੀ ਐਸੀ ਮੇਰੀ ਮੌਤ ਹੋਣੀ ਸੀ ਚਰਨਾਂ ਚ ਪਦਮ ਹੈ ਜਗਤ ਵਿੱਚ ਜਿੰਨੇ ਸ੍ਰੇਸ਼ਟ ਅਵਤਾਰੀ ਪੁਰਸ਼ ਹੋਏ ਨੇ ਸਾਰਿਆਂ ਦੇ ਅਰਥਾਂ ਤੇ ਪੈਰਾਂ ਦੇ ਦੇਖਣ ਨੂੰ ਨਹੀਂ ਮਿਲੇਗਾ। ਯਹੋਵੇ ਤੇ ਇਤਿਹਾਸ ਦੇ ਜ਼ਿਕਰ ਨਹੀਂ। ਲੇਕਿਨ ਕੁਛ ਲੱਗਾ ਹੈ। ਕ੍ਰਿਸ਼ਨ ਦਾ ਹੈ। ਗੁਰੂ ਨਾਨਕ ਦਾ ਹੈ। ਗੁਰੂ ਅਮਰਦਾਸ ਜੀ ਦਾ ਵੀ ਹੈ ਇਤਿਹਾਸ ਦਾ ਇੱਕ ਪੰਨਾ ਮੈਂ ਤੁਹਾਡੇ ਸਾਹਮਣੇ ਰੱਖਾ। ਹਰੀਦوار ਦੀ ਗੱਲ ਹੈ। ਸਰਦੀਆਂ ਦੇ ਦਿਨ ਸਨ ਸਤਗੁਰ ਗੰਗਾ ਇਸ਼ਨਾਨ ਕਰਕੇ ਧੁੱਪ ਦੇ ਉੱਤੇ ਬੈਠੇ ਐਨ ਚਰਨਾਂ ਨੂੰ ਪਸਾਰ ਕੇ। चोटी का हरिद्वार का पिरोहत ब्राह्मण जो सारे ब्राह्मणा का मुखी थी और बड़ा विद्वान सियाणा ज्यों देखता है पदम चरणा पदम उन्हें पैर से दे मत्था टेक दिता गुरु अमरदास कहन लगे तू ब्राह्मण है ते मैं पला खतरी हाँ तू तो ब्राह्मण होके के मत्था टेके है मैं यात्री हाँ ਹੱਥ ਜੋੜ ਕੇ ਬ੍ਰਾਹਮਣ ਕਹਿੰਦਾ ਹੈ ਮਹਾਰਾਜ ਤੁਸੀਂ ਵਕਤ ਦੇ అవਤਾਰੀ ਬੁਰਸ਼ ਹੋ ਤੁਸੀਂ ਕੋਈ ਪੂਰਨ ਬੁਰਖ ਹੋ ਤੁਹਾਡੇ ਚਰਨਾਂ 'ਚ ਪਦਮ ਹੈ ਮੈਂ ਦੇਖਿਆ ਤੁਹਾਡੇ ਚਰਨਾਂ 'ਚ ਪਦਮ ਹੈ ਔਰ ਬ੍ਰਾਹਮਣ ਨੇ ਫਿਰ ਮੱਥਾ ਟੇਕ ਦਿੱਤਾ ਉਹ ਚਰਨਾਂ ਨੂੰ ਚੁੰਮ ਲਿਆ ਫਿਰ ਮੱਥਾ ਟੇਕਿਆ ਪਦਮ ਹੈ ਸਤਿਗੁਰੂ ਕਹਿਣ ਲੱਗੇ ਤੂੰ ਜਾਣੇ ਮੈਂ ਯਾਤਰੀ ਹਾਂ ਉਸ ਬ੍ਰਾਹਮਣ ਨੇ ਕਿਹਾ ਮਹਾਰਾਜ ਇਹ ਬੀਜ ਤੇ ਹੈ ਕਿਸੇ ਦਿਨ ਰੁਕਸ਼ ਬਣੇਗਾ ਤੁਹਾਡੇ ਸੰਸਕਾਰ ਤੁਹਾਨੂੰ ਰੱਬ ਨੇ ਚੁਣਿਆ ਹੈ ਤੁਹਾਨੂੰ ਪ੍ਰਮਾਤਮਾ ਨੇ ਚੁਣਿਆ ਆਪਣੀ ਗੱਲ ਕਹਿਣ ਲਈ ਆਪਣਾ ਕੋਈ ਸੰਦੇਸ਼ ਪਹੁੰਚਾਉਣ ਲਈ ਤੁਹਾਡੇ ਚਰਨਾਂ 'ਚ ਬਦਮ ਹੈ ਪਰ ਇਸ ਬ੍ਰਾਹਮਣ ਨੇ ਕਹਿਨੇ ਜਿਸ ਦਿਨ ਗੁਰੂ ਅਮਰਦਾਸ ਜੀ ਮਹਾਰਾਜ ਸਿੰਘਾਸਣ ਤੇ ਬੈਠੇ ਨੇ ਤੇ ਚਰਨਾਂ 'ਚ ਪਹੁੰਚ ਗਿਆ ਸਿੱਧਾ ਪਹੁੰਚ ਗਿਆ ਸਤਿਗੁਰੂ ਨੇ ਵੀ ਪਛਾਣ ਲਿਆ ਉਹ ਹੀ ਹੈ ਕੁਛ ਦਿਨ ਸੇਵਾ ਕਰਦਾ ਰਿਹਾ ਤੇ ਸਤਿਗੁਰੂ ਨੇ ਬੁਲਾ ਲਿਆ ਪੁਰਖਾ ਆਇਆ ਹੈ ਬੜੀ ਦੂਰੋਂ ਹਰਦوار ਤੋਂ ਤੇ ਤੈਨੂੰ ਹੁਣ 5-7 ਮਹੀਨੇ ਵੀ ਉਹ ਮੈਂ ਇੱਥੇ ਸੇਵਾ ਕਰਨਿਆ ਵਿਦਵਾਨ ਵੀ ਤੂੰ ਬਣਾਂ ਭਜਨ ਵੀ ਕਰਨਾ ਹੈ ਚਲ ਤੇਰੀ ਕੋਈ ਕਾਮਨਾ ਤੇ ਜ਼ਰੂਰ ਹੋਣੀ ਹੈ ਮੰਗ ਲੈ ਕੋ ਪੂਰੀ ਕਰ ਦੇਈ ਬ੍ਰਾਹਮਣ ਹੈ ਤੂੰ ਭਾਈ ਸਾਹਿਬ ਆਈ ਸੰਤੋਖ ਸਿੰਘ ਜੀ ਲਿਖਦੇ ਨੇ ਹੱਥ ਜੋੜ ਕੇ ਬ੍ਰਾਹਮਣ ਕਹਿ ਲਗਿਆ हे hey गुरुदेव जो धन देवो नाम न देवो नाम बिहोन जन जमपुर जाए है जो नाम देवो धन न देवो धन बिहोन जगत ना सुहाए है जे तू मेरी चोली से धन पा देने, ते नाम की झलक ना दे ਬੰਦਾ ਜਮਾਨੀ ਮਾਰਸਾ ਹਾਰਦਾ ਪ੍ਰਲੋਗ ਵਿਗੜ ਜਾਂਦਾ ਤੇ ਜੇ ਤੁ ਨਾਮ ਦੀ ਕਣੀ ਇਹ ਛੋ ਮੈਨੂੰ ਦੇ ਦੇਵੇਂ ਤੇ ਮੇਰੀ ਝੋਲੀ ਚ ਧਨ ਨਾ ਪਾਵੇ ਤੇ ਸੰਸਾਰ ਨਹੀਂ ਚੰਗਾ ਲੱਗਦਾ ਲੋਕ ਵਿਗੜਦਾ ਗੁਰੂ ਅਮਰਦਾਸ ਤੇਜੋ ਕੇ ਨੰਨ ਮੇਰੇ ਦੋਨੋਂ ਨਿਰਮਲ ਬੰਧ ਚਲਾਏ ਸਤਗੁਰ ਨੇ ਕੁਝ ਐਸੀ ਮਿਹਰ ਦੀ ਦ੍ਰਿਸ਼ਟੀ ਨਾਲ ਦੇਖਿਆ ਉਦੀ ਰਸਨਾ ਪ੍ਰਭੂ ਦਾ ਨਾਮ ਜਪਣ ਲੱਗ ਪਈ ਝੋਲੀ ਸੋਨੇ ਚਾਂਦੀ ਨਾਲ ਭਰ ਦਿੱਤੀ ਜਾ ਕੰਨ ਦਾ ਮੇਰੇ ਦੋਵੇਂ ਲੋਕ ਸੋਹਲੇ ਕਰਦੇ ਤੇ ਧਨ ਗੁਰੂ ਅਮਰਦਾਸ ਹੈ। ਖੈਰ ਮੁਖਸ਼ਰ ਮੈਂ ਅਰਜ਼ ਕਰਾਂ ਚਰਨਾਂਜ ਪਦਮ ਸੀ। ਹੁਣ ਮੈਂ ਅਰਜ਼ ਕਰਾਂ ਫੁਨੇ ਛੰਦ ਦੇ ਚ ਇੱਕ ਛੰਦ ਗੁਰੂ ਅਰਜਨ ਦੇਵ ਜੀ ਦਾ ਬਸ ਪੰਜ ਇੱਕ ਮਿੰਟਾਂ ਸਵਾਪ ਦੀ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਮੇਰੇ ਹਾਥ ਪਦਮ ਆਂਗਨ ਸੁਖ ਬਾਸਨਾ ਜਿਨ੍ਹਾਂ ਨੇ ਕਦੀ ਸਿਲਸਿਲਾ ਵਾਰ ਬਾਣੀ ਪੜੀ ਛੰਦ ਸਾਹਮਣੇ ਆਇਆ ਹੋਣਾ। ਇਹ ਛੰਦ ਗੁਰੂ ਅਰਜਨ ਦੇਵ ਜੀ ਦਾ। ਮੇਰੇ ਹਾਥ ਪਰਮ आंगन सुख बासना मेरे हाथ पदम ये दूजे तीजे चौथे पजमें गल नहीं सदगुर अपनी गल करते तो लफ्ज है मेरे तेरे नहीं खुले नहीं मेरे हाथ पदम आंगन सुख बासना सखी मेरो कंठ रतन पेख दुख नासना मेरे हाथ पदम इतिहास दढ़न नहीं मिलता कि गुरु अर्जन देव जी महाराज के दे परम पदम से इतिहास किधर जिक्र नहीं गुरबाणी कसम की बाणी ब्रह्म गया सतगुरु का छंद कहते हैं मेरे हाथ हथ पदम मेरे हाथ पदम आंगन सुख वासना मेरे हृदय की सेजा देखी सुख है और कंठ परमात्मा का नाम रूपी रतन है सखी मेरों कंठ रतन ਦੇਖ ਦੁਖ ਨਾਸਨਾ ਇਹ ਪਦਮ ਭਿਰਗੂ ਵਾਲਾ ਪਦਮ ਨਹੀਂ ਜੋ ਭਿਰਗੂ ਕਹਿੰਦਾ ਹੈ ਗੁਰਬਾਣੀ ਇੱਕ ਹੋਰ ਪਦਮ ਨੂੰ ਮੰਦੀ ਉਹ ਮੈਂ ਤੁਹਾਡੇ ਸਾਹਮਣੇ ਰੱਖਾਂਗਾ ਜਦ ਕੋਈ ਨਾਮ ਜਪਦਾ ਹੈ ਤੇ ਜਪਦਿਆਂ ਜਪਦਿਆਂ ਨਾਮ ਅਗਰ ਪ੍ਰਗਟ ਹੋ ਗਿਆ ਹੈ ਤਾਂ ਹੱਥਾਂ ਵਿੱਚ ਵਰਕਤਾ ਆ ਜਾਂਦੀਆਂ ਕਦਮਾਂ ਵਿੱਚ ਕ੍ਰਾਂਤੀ ਆ ਜਾਂਦੀ ਬੋਲਾਂ ਵਿੱਚ ਸਤੇ ਆ ਜਾਂਦੀ ऐसे हाथ जे मिट्टी ਨੂੰ ਛੂਣਗੇ ਤੇ ਸੋਨਾ ਬਣ ਜਾਵੇ। بگੜਦੇ ਹੋਏ ਕੰਮ ਨੂੰ ਛੂਣ ਗਏ ਤਾਂ ਮੇਲ ਹੋ ਜਾਏਗਾ। ਪੁਰਾਤਨ ਜ਼ਮਾਨੇ 'ਚ ਇਸ ਤਰ੍ਹਾਂ ਦੇ ਹੱਥ ਲੱਭੇ ਜਾਂਦੇ ਸਨ ਕੋਈ ਪੁੱਲ ਬਣਾਣਾ ਹੈ, ਕੋਈ ਸੜਕ ਬਣਾਣੀ ਹੈ, ਕੋਈ ਧਾਰਮਿਕ ਮੰਦਰ ਬਣਾਣਾ ਹੈ, ਇਹ ਆਪਣਾ ਘਰ ਬਣਾਣਾ ਹੈ। ਬਈ ਨਹੀਂ ਪੱਥਰ ਉਸ ਤੋਂ ਰਖਵਾਈਏ ਜਿਹਦੇ ਹੱਥਾਂ 'ਚ ਬਰਕਤ ਹੈ। ਤੇ ਹੁਣ ਤੇ ਉਹ ਜਿਹਾਂ ਦੇ ਕੰਮਾਂ ਲਈ ਲੋਕੀ ਬੇਬਰਕਤੀ ਹੱਥ ਲੱਭਦੇ ਨੇ ਖਾਸ ਕਰਕੇ ਰਾਜਨੀਤਿਕ ਸਾਡੇ ਦੇਸ਼ 'ਚ ਮੈਂ ਦੇਖਿਆ ਸੜਕ ਦਾ ਉਦਘਾਟਨ ਕਰਾਉਂਦੇ ਨੇ ਪੁਲਾਂ ਦਾ ਉਦਘਾਟਨ ਕਰਾਉਂਦੇ ਨੇ ਕਿਸੇ ਬਿਲਡਿੰਗ ਦਾ ਨਹੀਂ ਪੱਥਰ ਰਖਾਉਂਦੇ ਨੇ ਪੱਥਰ ਹੀ ਰਹਿ ਜਾਂਦਾ ਜੋ ਹੈ ਰੱਖ ਜਾਂਦੇ ਨੇ ਬਾਕੀ ਕੱਖ ਨਹੀਂ ਹੁੰਦਾ ਕੁਝ ਵੀ ਨਹੀਂ ਹੁੰਦਾ ਪੱਥਰ ਹੀ ਰਹਿ ਜਾਂਦਾ ਬੇਬਰਕਤੀ ਦੇ ਹੱਥ ਹੱਥਾਂ 'ਚ ਕੁਝ ਵੀ ਨਹੀਂ ਸਤਿਗੁਰ ਆਪ ਕਹਿੰਦੇ ਨੇ ਜਿਸ ਦੇ ਕੰਠ ਦੇ ਵਿੱਚ ਪ੍ਰਭੂ ਦਾ ਨਾਮ ਨਹੀਂ ਹਿਰਦੇ ਦੇ ਚਾਨਣਾ ਨਹੀਂ ਉਸ ਦੇ ਹੱਥ ਕਿਤਨੇ ਬਰਕਤੀ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇਵਾਲ ਜੇ ਉਹ ਕੰਚਨ ਨੂੰ ਹੱਥ ਲਾਵੇ ਖੇਉ ਉਸੇ ਟੀਰ ਲਗ ਜਾਣਾ ਸੋਨੇ ਨੂੰ ਹੱਥ ਲਾਏਗਾ ਮਿੱਟੀ ਹੋ ਜਾਏਗਾ ਬਣਦੇ ਹੋਏ ਕੰਮ ਨੂੰ ਹੱਥ ਲਾਏਗਾ ਵਿਗੜ ਜਾਏਗਾ ਚਲਦੇ ਵਹીર ਦੀ ਅਗਵਾਈ ਕਰੇਗਾ ਰੋਕ ਖੜੀ ਹੋ ਜਾਏਗੀ ये कदम भी नहीं ए कुछ भी नहीं, कुछ भी नहीं। कुछ भी मैं अक्सर अर्ज करता पा कई दिन कई शरीरक शक्ति है आर्थिक शक्ति भी है सिखा को वक्त दिमागी शक्ति भी है सिखा को रूहानी शक्ति नहीं आध्यात्मक बल नहीं और कुछ कम ऐसे आने शरीरक शक्ति ना ਕੁਝ ਕਮ ਐਸੇ ਹੁੰਦੇ ਨੇ ਦਿਮਾਗੀ ਸ਼ਕਤੀ ਨਾਲ ਹੁੰਦੇ ਨੇ ਕੁਝ ਕਮ ਐਸੇ ਹੁੰਦੇ ਨੇ ਪੈਸੇ ਨਾਲ ਹੁੰਦੇ ਨੇ ਆਰਥਿਕ ਸ਼ਕਤੀ ਨਾਲ ਹੁੰਦੇ ਨੇ ਪਰ ਕੁਝ ਕਮ ਐਸੇ ਨੇ ਇਹਨਾਂ ਸ਼ਕਤੀਆਂ ਨਾਲ ਨਹੀਂ ਹੁੰਦੇ ਰੂਹਾਨੀ ਸ਼ਕਤੀ ਨਾਲ ਹੁੰਦੇ ਹੈ ਉਹਦੇ ਲਈ ਅਧਿਆਤਮਕ ਬਲ ਚਾਹੀਦਾ ਉਹਦੇ ਲਈ ਰੂਹਾਨੀ ਸ਼ਕਤੀ ਚਾਹੀਦੀ ਹੈ ਮਿਹਨਤ ਨਾਲ ਧਨ ਮਿਲਦਾ ਹੈ ਚੰਗਾ ਭੋਜਨ ਖਾਦ ਕੇ ਤੇ ਐਕਸਰਸਾਈਜ਼ ਕਰਕੇ ਸਰੀਰ ਨੂੰ ਸ਼ਕਤੀ ਮਿਲਦੀ ਹੈ ਤਰ੍ਹਾਂ ਤਰ੍ਹਾਂ ਦੇ ਧਰਮ ਗ੍ਰੰਥਾਂ ਤੇ ਹੋਰ ਪੋਥੀਆਂ ਦਾ ਅਧਿਐਨ ਕਰਦੇ ਆ ਦਿਮਾਗੀ ਸ਼ਕਤੀ ਵਧਦੀ ਹੈ परमात्मा ਦਾ ਨਾਮ ਜਪਦਿਆਂ ਰੋਹਾਨੀ ਸ਼ਕਤੀ ਵੱਤੀ ਹੈ ਇਹ ਸ਼ਕਤੀ ਨਹੀਂ ਐਸਦੀ ਕਮੀ ਇਹ ਘਟ ਹੈ ਇਹ ਪਦਮ ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਰੇ ਨੇ ਕਿ ਉਹ ਹੈ ਨਾਮ ਜਪਦਿਆਂ ਜਪਦਿਆਂ ਜਦ ਨਾਮ ਕੰਠ ਦੇ ਵਿੱਚ ਵਸ ਜਾਂਦਾ ਹੈ ਹਿਰਦੇ ਵਿੱਚ ਵਸ ਜਾਂਦਾ ਹੈ ਹੱਥ ਦੇ ਵਿੱਚ ਬਰਗਤਾ ਆ ਜਾਂਦੀਆਂ ਨੇ ਪਦਮ ਮੇਰੇ ਹਾਥ ਪਦਮ ਆਂਗਨ ਸੁਖ ਬਾਸਨਾ ਸਖੀ ਮੇਰੋ ਕੰਠ ਰਤਨ ਤੇਖ ਦੁਖ ਨਾਸਨਾ ਇੱਕ ਮਿੰਟ ਹੋਰ ਆਪ ਦੀ ਦਰਵਾਜ਼ਾ ਭਟ ਗੁਰੂ ਅਮਰਦਾਸ ਜੀ ਮਹਾਰਾਜ ਦੀ ਮਹਿਮਾ ਕਰਦੇ ਹਾਂ ਪਟਾਂ ਦਾ ਸਈਆ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਪਾਠ ਕਹਿਣ ਨੇ ਹੈ ਗੁਰੂ ਅਮਰਦਾਸ ਬਾੜਜ ਕਰਦਾ ਹਣੇ ਸਿਧ ਸੰ ਮੁਖ ਮੁਖ ਜੋ ਹੈ ਰਿਤ ਬਸੇ ਬਾਵਾ ਜੋ ਤਿੰਨ ਲੋਕਾਂ ਤਰ ਮੋਹ ਹੈ ਹੈ ਗੁਰੂ ਅਮਰਦਾਸ ਤੁਹਾਡਾ ਜਿਹੜਾ ਤੈਣਾ ਹੱਥ ਹੈ ਇਹਦੇ ਚ ਬਾੜਜ ਹੈ ਕਮਲ ਹੈ ਬਦਮ ਹੈ ਮੈਂ ਮਣੀ ਅਰਜ਼ ਕੀਤੀ ਹੈ ਪਦਮ ਦੇ ਅਨੇਕਾ ਨਾਮ ਨੇ ਪਦਮ ਨੂੰ ਬਾੜਜ ਕਹਿਣ ਨੇ ਬਦਮ ਨੂੰ ਸੌਰਬ ਕਹਿਣ ਨੇ ਬਦਮ ਨੂੰ ਕੰਨ ਲੈਂਦੇ ਨੇ ਪਦਮ ਨੂੰ ਕਮਲ ਕਹਿਣ ਔਰ ਇਸ ਤੋਂ ਇਲਾਵਾ अनेका ਨਾਮ ਨੇ ਸ਼ਬਦ ਬੋਲਦੇ ਇਸ ਕਮਲ ਕੁੱਲੇ ਪੜੇ ਬਹੁਤ سارے ਨਾਮ ਇੱਥੇ ਬਾੜਜ ਸ਼ਬਦ ਵਰਤੇ ਪੈਨੇ பட் ਬਾੜਜ ਕਰਦਾ ਹਣੇ ਤੁਹਾਡਾ ਜਿਹੜਾ ਦੇਣਾ ਹੱਥ ਹੈ ਏ ਗੁਰੂ ਅਮਰਦਾਸ ਉਹਦੇ ਵਿੱਚ ਪਦਮ ਹੈ ਇਤਿਹਾਸ ਕਹਿੰਦਾ ਚਰਮਾਂ ਚ ਪਦਮ ਸੀ ਹੱਥਾਂ ਚ ਨਹੀਂ ਸੀ ਇੱਥੇ ਹੁਣ ਬਲ ਸਪਸ਼ਟ ਹੋ ਜਾਏਗਾ ਇਤਿਹਾਸ ਦੇ ਵਿੱਚ ਇਹ ਹੈ ਕਿ ਸਤਗੁਰੂ ਦਾ ਜਿਹੜਾ ਸੰਜਾ ਚਰਮ ਸੀ ਪਦਮ ਉਸ ਦੇ ਸੀ ब्राह्मण ਨੇ ਉੱਥੇ ਹੀ ਰਹਿ ਥਿਆ ਸੀ ਹਰੀਦੁਆਰ ਵਿੱਚ ਪਰ ਉਹਨੇ ਮੱਥਾ ਟੇਕਿਆ ਸੀ ਪਰ ਪਟ ਪੈ ਕਹਿੰਦੇ ਨੇ हे ਗੁਰੂ ਅਮਰਦਾਸ ਜੋ ਤੁਹਾਡਾ ਦੇਣਾ ਹੱਥ ਹੈ ਇਹਦੇ ਵਿੱਚ ਪਦਮ ਹੈ ਜੋ ਇਤਿਹਾਸ ਵਿੱਚ ਲਿਖਿਆ ਹੈ ਕਿ ਦੇਣੇ ਪੈਰ ਵਿੱਚ ਪਦਮ ਸੀ ਤੇ ਭਿਰਗੂ ਵਾਲਾ ਪਦਮ ਹੈ ਜੋ ਭਿਰਗੂ ਰਿਸ਼ੀ ਕਹਿੰਦੇ ਆ ਪਰ ਜੋ ਭਟ ਕਹਿ ਰਹੇ ਨੇ ਇਹ ਦੇਣੇ ਹੱਥ ਦੇ ਵਿੱਚ ਪਦਮ ਹੈ ਇਹ ਉਹ ਪਦਮ ਹੈ ਜਿਸ ਨੂੰ ਗੁਰਬਾਣੀ ਮੰਨਦੀ ਹੈ ਜਿਸ ਨੂੰ ਗੁਰੂ ਨਾਨਕ ਦੇ ਸਿਧਾਂਤ ਦੇ ਲੁਕਤੇ ਮੰਨਦੇ ਨੇ ਕਿ ਜੋ ਨਾਮ ਜਪਦਾ ਹੈ ਹੱਥਾਂ 'ਚ ਬਰਕਤਾਂ ਆਉਣਗੀਆਂ ਜੋ ਨਾਮ ਜਪਦਾ ਹੈ ਬੋਲਾਂ ਦੀ ਸਤਿ ਆਵੇਗੀ ਜੋ ਨਾਮ ਜਪਦਾ ਹੈ ਕਦਮਾਂ ਦੀ ਗ੍ਰਾਂਤੀ ਆਵੇਗੀ ਲਾਜ਼ਮੀ ਆਵੇਗੀ ਉਹਦੇ ਪੈਰ ਜਿੱਥੇ ਪਹਿਣਗੇ ਖਾਲੀ ਨਹੀਂ ਜਾਣਗੇ ਕੁਛ ਨਾ ਕੁਛ ਕਰਨਗੇ ਉਹਦੇ ਹੱਥ ਜਿਸ ਨੂੰ ਛੋਣਗੇ ਕੁਛ ਨਾ ਕੁਛ ਗਲ ਤਾਮੀਰ ਹੋਵੇਗੀ ਐਵੇਂ ਨਹੀਂ ਉਹਦੇ ਬੋਲ ਕੁਛ ਨਾ ਕੁਛ ਪਲਟਾ ਲਿਆਣਗੇ ਐਵੇਂ ਨਹੀਂ ਬਾਰਜ ਕਰਦਾ ਹਣੇ ਸਿੱਧ ਸੰ ਮੁਖ ਮੁਖ ਜੋ ਹੈ ਰਿੱਧ ਬਸੇ ਬਾਵਾੰਗ ਜੋ ਤਿੰਨ ਲੋਕਾਂ ਅੰਤਰ ਮੋਹੇ हे धन गुरु ਅਮਰ ਰਾਸ ਤੁਹਾਡੇ ਦਾਇਆਂ ਹੱਥ ਦੇ ਵਿੱਚ ਬਾੜਜ ਹੈ ਪਦਮ ਹੈ ਤੁਹਾਡੇ ਬائیں ਹੱਥ ਦੇ ਸਿਧੀਆਂ ਨੇ ਖਾਲੀ ਨਹੀਂ ਹੈ ਹੱਥ ਇਹ ਪੁਰਾਣੇ ਜ਼ਮਾਨੇ ਜਿਹੜੀ ਅਸੀਸ ਦਿੱਤੀ ਜਾਂਦੀ ਸੀ ਨਾ ਹੱਥ ਨਾਲ ਕੋਈ ਹੱਥ ਵਿੱਚ ਪਦਮ ਹੈ ਜਾਂ ਹੱਥ ਵਿੱਚ ਰੀਤੀਆਂ ਹੈ ਵਰਗਤਾਨੇ ਇੱਕ ਤੇ ਹੱਥ ਰੱਖੋ ਬਈ ਸਿਰ ਤੇ ਹੱਥ ਰੱਖੋ ਔਰ بڑے ਸੰਤ ਅਸੀਸਾਂ ਦਿੰਦੇ ਰਹਿ ਜਾਂਦੇ ਹੁੰਦਾ ਕੱਖ ਨਹੀਂ ਖਾਲੀ ਹੱਥ ਕੁਝ ਵੀ ਨਹੀਂ ਹੱਥਾਂ 'ਚ ਹੀ ਕੁਝ ਨਹੀਂ ਹੱਥਾਂ 'ਚ ਬਰਕਤ ਆਉਂਦੀ ਹੈ ਪੈਰਾਂ 'ਚ ਵੀ ਬਰਕਤ ਜਿੱਥੇ ਪੈਰ ਪਹਿਣਗੇ ਹਾਕ ਅਕਸੀਰ ਬਣੇਗੀ ਹਾਕ ਦੇ ਚ ਪਲਟਾਇਗਾ ਫਿਰ ਮੁਖਤਸਰ ਜੋ ਹੈ ਮੈਂ ਅਸ ਕਰਾਂ ਪਾਟਕੈ ਨੇ ਨੇ ਥੜਾ ਬਾਆਂ ਹੱਥ ਵੀ ਖਾਲੀ ਨਹੀਂ ਹੁੰਦੇ ਚ ਰਿਧੀਆਂ ਨੇ ਰਿਧੇ ਬਸੇ ਅਕਿਓ ਸੋਇ ਰਸਤੇ ਨਹੀਂ ਜਾਂਤੋਂ ਥੜਾ ਮੁਖੜਾ ਮੂੰਹ ਰਸਨਾ ਇਹ ਵੀ ਖਾਲੀ ਨਹੀਂ इस दिधिया वसदियां जो कुछ बोलोगे हो जाएगा हथ दि च पदम सन मुख जो है रिद्ध बसे बावां जो तीन लोक मोहे ये सब कुछ किस तरह हो गया भट कहने रिदे बसे अकेो सोरस तिन्ही जा तो मुखो भगत कुचरे अमर गुर इंग गुरु अमरदास ਫੜੇ ਹਿਰਦੇ ਵਿੱਚ ਉਹ ਇੱਕ ਰਸ ਪ੍ਰਮਾਤਮਾ ਜਦੋਂ ਦਾ ਆਣ ਕੇ ਬਿਰਾਜਮਾਨ ਹੋਇਆ ਤੁਹਾਡੇ ਹੱਥ ਦੇ ਵਿੱਚ ਪਦਮ ਬਣ ਗਿਆ ਫੜੇ